ਤੇ ਇਸ ਦੇ ਵਿਚਾਲੇ ਅਗਲੀ ਖਬਰ ਦਾ ਰੁਖ ਕਰ ਲੈਣੇ। ਦਰਅਸਲ ਪੰਜਾਬ ਦੇ ਕਈ ਜ਼ਿਲ੍ਹੇ ਹੈ ਜੋ ਕਿ ਹੜ੍ਹਾਂ ਦੀ ਮਾਰ ਹੇਠ ਨੇ, ਜਿਸ ਨੇ ਕਿਸਾਨਾਂ ਦਾ ਹਜ਼ਾਰਾਂ ਏਕੜ ਫਸਲ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ ਤੇ ਨਾਲ ਹੀ ਕਈ ਪਿੰਡਾਂ ਦੇ ਲੋਕਾਂ ਨੂੰ ਬੇਘਰ ਕਰਕੇ ਰੱਖ ਦਿੱਤਾ ਹੈ। ਪਾਣੀ ਦੇ ਵਿੱਚ ਫਸੇ ਲੋਕਾਂ ਨੂੰ ਰੈਸਕਿਊ ਕਰ ਸੁਰੱਖਿਅਤ ਥਾਵਾਂ ਤੇ ਭੇਜਿਆ ਜਾ ਰਿਹਾ ਹੈ। Fazilka ਦੇ ਪਿੰਡ ਜੋ ਕਾਵਾਂਵਾਲੀ ਦੇ ਵਿੱਚ ਵੀ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਲਗਾਤਾਰ ਬਰਸਾਤ ਹੋਣ ਕਰਕੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਵਿਪਤਾ ਦੇ ਵਿੱਚ ਇਸ ਵਕਤ ਪੰਜਾਬ ਹੈ। ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ Zee Punjab Haryana Himachal ਦੀ ਟੀਮ ਦੇ ਵੱਲੋਂ ਲਿਆ ਜਾ ਰਿਹਾ ਹੈ। ਤੇ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਕਮਲਦੀਪ ਸਿੰਘ Fazilka ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਕਮਲ, ਗਰਾਊਂਡ ਜ਼ੀਰੋ ਤੇ ਮੌਜੂਦ ਹੋ, ਕਿਹੋ ਜਿਹੀ ਸਥਿਤੀ ਹੈ Fazilka ਦੀ?
ਦੇਖੋ ਕੁਲਵਿੰਦਰ, Fazilka ਦੇ ਪਿੰਡ ਕਾਵਾਂ ਵਾਲੀ ਬੰਨ ਦੇ ਉੱਪਰ ਇਸ ਸਮੇਂ ਅਸੀਂ ਮੌਜੂਦ ਹਾਂ। ਉਸ ਇਲਾਕੇ ਦੇ ਵਿੱਚ ਕਹਿ ਸਕਦੇ ਲਗਾਤਾਰ ਪਾਣੀ ਵਾਧਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਵੀ ਕਹਿ ਸਕਦੇ ਹਾਂ ਦੋ ਤਿੰਨ ਉਂਗਲਾਂ ਜਿਹੜਾ ਪਾਣੀ ਆ ਉਹ ਇਸ ਸਮੇਂ ਵਧਿਆ ਅਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ।
ਜੀ
ਹਾਲਾਂਕਿ ਅੱਜ ਥੋੜਾ ਜਿਹਾ ਪੁਲ ਤੋਂ ਜਿਹੜਾ ਕਿ ਸਾਈਡ ਤੇ ਆ ਕੇ ਬੰਨ ਦੇ ਉੱਪਰ ਉਹ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਇੱਥੋਂ ਤੁਹਾਨੂੰ ਇੱਕ ਇਹ ਅੰਦਾਜ਼ਾ ਹੋ ਸਕਦਾ ਕਿ ਕਿੰਨੀ ਕੁ ਦੂਰ ਤੱਕ, ਕਿੰਨੀ ਕੁ ਚੜਾਈ ਦੇ ਵਿੱਚ ਇਹ ਪਾਣੀ ਇਸ ਸਮੇਂ ਫੈਲਿਆ ਹੋਇਆ ਹੈ। ਦੂਸਰੇ ਪਾਸੇ ਜਿਹੜਾ ਇਹ ਪਾਣੀ ਲਗਾਤਾਰ ਵਧ ਰਿਹਾ, ਦੇਖੋ ਪਾਣੀ ਜਿੱਥੇ ਲਗਾਤਾਰ ਵਧ ਰਿਹਾ ਉੱਥੇ ਖਤਰਾ ਹੋਣ ਕੇ ਸਦੇ Fazilka ਸ਼ਹਿਰ ਵੱਲ ਨੂੰ ਵੀ ਵਧਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਜਿਸ ਬੰਨ ਦੇ ਉੱਪਰ ਅਸੀਂ ਇਸ ਸਮੇਂ ਮੌਜੂਦ ਹਾਂ, ਇਸ ਬੰਨ ਨੂੰ ਲੈ ਕੇ ਜੋ ਐਨਡੀਆਰਐਫ ਦੀਆਂ ਟੀਮਾਂ ਨੇ, ਫੌਜ ਆ, ਉਸ ਵੱਲੋਂ ਜੋ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਕਿ ਇਸ ਬੰਨ ਦੇ ਉੱਪਰ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਨੇ ਜਾਂ ਕਹਿ ਸਕਦੇ ਆ ਇਸ ਬੰਨ ਦੇ ਉੱਪਰ ਜ਼ਿਆਦਾ ਜਿਹੜੀ ਬੰਨ ਦੇ ਉੱਪਰ ਜ਼ਿਆਦਾ ਐਕਟੀਵਿਟੀ ਨਾ ਕੀਤੀਆਂ ਜਾਣ, ਜ਼ਿਆਦਾ ਲੋਡ ਹੈ ਜਿਹੜਾ ਉਹ ਇਸ ਬੰਨ ਦੇ ਉੱਪਰ ਨਾ ਪਾਇਆ ਜਾਵੇ, ਕਿਉਂਕਿ ਕਈ ਥਾਵਾਂ ਤੇ ਜੋ ਕਿਸੇ ਦੇ ਦਿੱਕਤ ਪਰੇਸ਼ਾਨੀਆਂ ਆਈਆਂ ਨੇ ਇਸ ਬੰਨ ਦੇ ਉੱਪਰ, ਕਿਉਂਕਿ ਇਹ ਸਾਹਮਣੇ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, ਬੰਨ ਦੇ ਪਰਲੇ ਪਾਸੇ ਪਾਣੀ ਦੇਖ ਰਹੇ ਹੋ, ਇਹ ਬੰਨ ਦੇ ਪਰਲੇ ਪਾਸੇ ਦਾ ਪਾਣੀ ਵੀ ਦਰਿਆ ਦਾ ਹੀ ਪਾਣੀ ਹੈ ਜਿਹੜਾ ਇਹ ਹੜ੍ਹਾਂ ਕਰਕੇ, ਕਿਉਂਕਿ ਇਹ ਜਿਹੜਾ ਬੰਨ ਹੈ ਕਾਫੀ ਥਾਵਾਂ ਤੋਂ ਜਿਹੜਾ ਇਸ ਸਮੇਂ ਸਿਮ ਰਿਹਾ, ਕਾਫੀ ਥਾਵਾਂ ਤੋਂ ਜਿਹੜਾ ਪਾਣੀ ਹੈ ਦਰਿਆ ਦਾ ਇਸ ਬੰਨ ਦੇ ਜ਼ਰੀਏ ਸਿਮ ਸਿਮ ਕੇ ਪਰਲੇ ਪਾਸੇ ਨੂੰ ਜਾ ਰਿਹਾ, ਅਤੇ ਜਦੋਂ ਪਾਣੀ ਸਿੰਮਣ ਲੱਗ ਜਾਵੇ ਤਾਂ ਉਦੋਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਇੱਕ ਇਸ਼ਾਰਾ ਹੁੰਦਾ, ਇੱਕ ਖਤਰਾ ਹੁੰਦਾ ਕਿ ਉਹ ਚੀਜ਼ ਕਿਸੇ ਸਮੇਂ ਵੀ ਕਹਿ ਸਕਦੇ ਹਾਂ ਢਹਿ ਸਕਦੀ ਹੈ, ਕਿਸੇ ਸਮੇਂ ਵੀ ਉਹ ਚੀਜ਼ ਟੁੱਟ ਸਕਦੀ ਹੈ, ਅਤੇ ਉਹੀ ਹਾਲਾਤ ਇਸ ਸਮੇਂ ਕਹਿ ਸਕਦੇ ਇਸ ਬੰਨ ਦੇ ਕੋਲ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਬੰਨ ਦੇ ਥੱਲੋਂ ਦੀ ਪਾਣੀ ਸਿੰਮਣਾ ਸ਼ੁਰੂ ਹੋਇਆ ਅਤੇ ਲੋਕਾਂ ਦੇ ਘਰਾਂ ਅਤੇ ਲੋਕਾਂ ਦੇ ਖੇਤਾਂ ਤੱਕ ਜਿਹੜਾ ਕਿ ਇਹ ਪਾਣੀ ਇਸ ਸਮੇਂ ਕਹਿ ਸਕਦੇ ਆ ਪਹੁੰਚ ਚੁੱਕਿਆ। ਆ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ, ਕਿਸੇ ਦਾ ਇਹ ਘਰ ਹੈ ਅਤੇ ਉਹਨਾਂ ਦੇ ਘਰ ਦੇ ਆਸੇ-ਪਾਸੇ ਜਿਹੜਾ ਇਸ ਸਮੇਂ ਪਾਣੀ ਹੈ ਜਿਹੜਾ ਉਹ ਇਸ ਸਮੇਂ ਪਾਣੀ ਦਿਖਾਈ ਦੇ ਰਿਹਾ। ਉਹਨਾਂ ਦਾ ਚੌਂਤਰਾ ਉੱਥੇ ਵੀ ਜਿਹੜਾ ਪਾਣੀ ਹੈ। ਉਸ ਤੋਂ ਇਲਾਵਾ ਮੈਨੂੰ ਜਿੱਥੋਂ ਤੱਕ ਦਿਖਾਈ ਦੇ ਰਿਹਾ, ਸ਼ਾਇਦ ਇਸ ਪਾਸੇ ਦੀ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਕਮਰਿਆਂ ਤੱਕ ਵੀ ਜਿਹੜਾ ਇਸ ਸਮੇਂ ਪਾਣੀ ਹੈ ਜਿਹੜਾ ਹੋ ਚੁੱਕਿਆ। ਇਧਰੋਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਸੁਰਿੰਦਰ, ਸਾਹਮਣੇ ਵਾਲੇ ਪਾਸਿਓਂ ਇਹ ਤਸਵੀਰ ਦਿਖਾਈ ਜਾਵੇ, ਉਹ ਸਾਹਮਣੇ ਜਿਹੜਾ ਕਮਰੇ ਦਿਖ ਰਹੇ ਨੇ ਉਹਨਾਂ ਕਮਰਿਆਂ ਦੇ ਵਿੱਚ ਵੀ ਜਿਹੜਾ ਪਾਣੀ ਹੈ ਕਹਿ ਸਕਦੇ ਆ ਦਾਖਲ ਹੋ ਚੁੱਕਿਆ ਅਤੇ ਇਹ ਉਹ ਘਰ ਨੇ ਜਿਹੜੇ ਬੰਨ ਤੋਂ ਪਰਲੇ ਪਾਸੇ ਨੇ, ਜਿੱਥੇ ਕਹਿ ਸਕਦੇ ਦਰਿਆ ਦੇ ਪਾਣੀ ਦੀ ਸਿੱਧੇ ਤੌਰ ਤੇ ਮਾਰ ਹਜੇ ਤੱਕ ਨਹੀਂ ਪਈ, ਪਰ ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਬੰਨ ਦੇ ਵਿੱਚੋਂ ਸਿਮ ਸਿਮ ਕੇ ਕੁਲਵਿੰਦਰ ਦੇਖੋ ਜਿਹੜਾ ਦਾਖਲ ਹੋ ਰਿਹਾ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੱਲੋਂ ਕੁਝ ਜਿਹੜੇ ਟ੍ਰੈਫਿਕ ਨੂੰ ਲੈ ਕੇ, ਕੁਝ ਵਹੀਕਲਾਂ ਨੂੰ ਲੈ ਕੇ ਨਿਯਮ ਬਣਾ ਦਿੱਤੇ ਗਏ ਨੇ ਕਿ ਭਾਰੀ ਵਹੀਕਲ ਜਿਹੜੇ ਬੰਨ ਕੋਲ ਨਾ ਜਾਣ ਦਿੱਤੇ ਜਾਣ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਆ ਰਹੇ ਨੇ, ਹਾਲਾਂਕਿ ਸਮਾਜ ਸੇਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਆਮ ਲੋਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਕੋਈ ਵੀ ਐਕਟੀਵਿਟੀ ਕਰਨੀ ਹੈ ਤਾਂ ਤੁਸੀਂ ਬੰਨ ਤੋਂ ਜਰਾ ਸਾਈਡ ਹੋ ਕੇ ਕਰੋ, ਕਿਉਂਕਿ ਦੇਖੋ ਜੇਕਰ ਇਹ ਬੰਨ ਟੁੱਟ ਗਿਆ ਤਾਂ ਸਿੱਧੇ ਤੌਰ ਤੇ Fazilka ਸ਼ਹਿਰ ਵੱਲ ਨੂੰ ਖਤਰਾ ਵੱਧ ਜਾਏਗਾ, ਕਿਉਂਕਿ Fazilka ਸ਼ਹਿਰ ਇਸ ਇਲਾਕੇ ਤੋਂ ਕਾਫੀ ਹੱਦ ਤੱਕ ਨੀਵਾਂ ਸ਼ਹਿਰ ਆ ਅਤੇ ਜੇਕਰ ਇਹ ਬੰਨ ਟੁੱਟਿਆ ਤਾਂ ਸਿੱਧੇ ਤੌਰ ਤੇ ਖਤਰਾ Fazilka ਸ਼ਹਿਰ ਵੱਲ ਨੂੰ ਮੰਡਰਾਉਣਾ ਜਿਹੜਾ ਇਸ ਸਮੇਂ ਸ਼ੁਰੂ ਹੋ ਜਾਏਗਾ। ਦੂਸਰੇ ਪਾਸੇ ਇਸ ਪਾਸੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਥੋਂ ਤੁਸੀਂ ਦੇਖ ਸਕਦੇ ਹੋ ਆ ਸਾਹਮਣੇ ਤੱਕ ਜਿਹੜਾ ਪਾਣੀ ਹੈ ਇੱਥੇ ਬੰਨ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਟੱਚ ਕਰ ਰਿਹਾ ਹੈ। ਇਸ ਸਮੇਂ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਮੈਨੂੰ ਲੱਗਦਾ ਇਹ ਘਰ ਇਹਨਾਂ ਦਾ ਅਤੇ ਇਸ ਸਮੇਂ ਇਹ ਆਪਣਾ ਜਿਹੜਾ ਜੀਵਨ ਹੈ ਇਹ ਬੰਨ ਦੇ ਉੱਪਰ ਜਿਹੜਾ ਡੰਗਰ ਵਾੜਾ ਉਸ ਨੂੰ ਬੰਨ ਦੇ ਉੱਪਰ ਲਿਜਾ ਕੇ ਇੱਥੇ ਸ਼ੈੱਡ ਪਾ ਕੇ ਜਿਹੜਾ ਕਹਿ ਸਕਦੇ ਇਸ ਸਮੇਂ ਜੀਵਨ ਬਤੀਤ ਕਰ ਰਹੇ ਨੇ। ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਪਰਮਜੀਤ ਜੀ।
ਇਹ ਇਹ ਘਰ ਤੁਹਾਡਾ ਹੀ?
ਹਾਂਜੀ, ਸਾਡਾ।
ਇਹ ਇਹ ਪਾਣੀ ਕਿੱਥੋਂ ਆ ਰਿਹਾ ਜਿਹੜਾ ਪਾਣੀ ਆਇਆ ਤੁਹਾਡੇ ਘਰ ਦੇ ਵਿੱਚ ਦਾਖਲ ਹੋਇਆ ਇਸ ਸਮੇਂ?
ਇਹ ਪਾਣੀ ਜੀ ਬੰਨ ਦੇ ਥੱਲੋਂ ਸੇਮ ਹੈ।
ਹੂੰ, ਅੱਛਾ, ਬੰਨ ਸਿਮ ਰਿਹਾ।
ਹਾਂ, ਬੰਨ ਸੇਮ ਹੈ।
ਇਹ ਕਿੰਨੇ ਦਿਨ ਹੋ ਗਏ ਬੰਨ ਸਿਮਦੇ ਹੋਏ ਨੂੰ?
ਹੋ ਗਏ ਨੇ ਅੱਠ ਦਸ ਦਿਨ ਹੋ ਗਏ।
ਅੱਛਾ, ਅੱਠ ਦਸ ਦਿਨ ਹੋ ਗਏ ਐਂ ਪਾਣੀ ਵੜੀ ਜਾਂਦਾ ਵੜੀ ਜਾਂਦਾ।
ਹਾਂਜੀ, ਸਿਮਾ ਜਾਂਦਾ।
ਹੂੰ, ਇਹ ਤਾਂ ਫਿਰ ਬੰਨ ਦਾ ਵੀ ਖਤਰਾ ਹੋ ਗਿਆ ਕਿ ਬੰਨ ਵੀ ਟੁੱਟ ਸਕਦਾ ਕਿਸੇ ਸਮੇਂ ਵੀ।
ਹਾਂਜੀ, ਬੰਨ ਦਾ ਹੀ ਸਾਨੂੰ ਖਤਰਾ ਹੈ।
ਹੂੰ
ਤੇ ਅਸੀਂ ਕੋਈ ਬੰਨ ਤੇ ਬੈਠੇ, ਕੋਈ ਉੱਥੇ ਪਿੰਡ 'ਚ ਬੈਠੇ, ਸਾਰੇ ਚਾਰ ਪੰਜ ਘਰ ਬਣ ਜਾਂਦੇ ਬੱਚੇ।
ਹੂੰ ਹੂੰ ਇਹ ਹੁਣ ਜਿਹੜੇ ਸਾਹਮਣੇ ਮੈਂ ਦੇਖ ਰਿਹਾ ਘਰ ਦੇ ਵਿੱਚ ਪਾਣੀ ਦਾਖਲ ਹੋ ਗਿਆ, ਫਿਰ ਤੁਸੀਂ ਰਹਿ ਵਗੈਰਾ ਕਿੱਥੇ ਰਹੇ ਹੋ? ਇੱਥੇ ਬੰਨ ਤੇ ਰਹਿ ਰਹੇ ਹੋ?
ਅਸੀਂ ਕੋਈ ਇੱਥੇ ਬੰਨ ਤੇ ਗਏ ਤੇ ਕੋਈ ਪਿੰਡ ਵਿੱਚ ਗਏ ਨਵੇਂ ਹਸਤੇ ਉੱਥੇ ਬੈਠੇ।
ਹੂੰ ਹੂੰ ਤੇ ਰਾਤ ਨੂੰ ਸੌਂਦੇ ਹੋ ਤੁਸੀਂ, ਖਤਰਾ ਤਾਂ ਫਿਰ ਰਾਤ ਨੂੰ ਵੀ ਉਸੇ ਤਰੀਕੇ ਰਹਿੰਦਾ ਹੋਣਾ ਹੋਣਾ।
ਹਾਂਜੀ, ਖਤਰਾ ਤੇ ਹੈਗਾ ਹੀ ਹੈ ਬੱਚਿਆਂ ਨੂੰ ਵੀ, ਸਾਨੂੰ ਵੀ, ਸਾਰਿਆਂ ਨੂੰ, ਮਾਲ ਡੰਗਰ ਨੂੰ।
ਹੂੰ
ਹਾਂਜੀ।
ਕੰਮਕਾਜ ਵਗੈਰਾ ਕੀ ਹੈ? ਖੇਤੀਬਾੜੀ ਵਗੈਰਾ ਕਰਦੇ ਹੋ ਕੀ ਹੈ?
ਹਾਂ, ਖਾ- ਕੰਮ ਦਿਹਾੜੀ ਦਾ ਹੈਗਾ, ਸਾਰੀ ਖੇਤੀ ਤੇ ਵਿੱਚ ਡੁੱਬੀ ਪਈ ਸਾਰੀ।
ਅੱਛਾ, ਖੇ ਖੇਤੀਬਾੜੀ ਇੱਧਰ ਹੀ ਹੈ ਸਾਰੀ ਡੁੱਬੀ ਵੀ ਹੈ।
ਹਾਂ, ਇੱਧਰ ਹੀ ਇਹ ਪੰਜ ਕਿੱਲੇ ਦੀ ਜ਼ਮੀਨ ਸਾਰੀ ਡੁੱਬ ਗਈ, ਮੂੰਗੀ ਹੈਗੀ ਸੀ, ਕੋਈ ਪੱਠੇ ਪੁੱਠੇ ਸਬਜ਼ੀ ਸੁਬਜ਼ੀ ਹੈਗੀ ਸੀ, ਸਾਰੀ ਡੁੱਬ ਗਈ।
ਹੂੰ ਫਿਰ ਹੁਣ ਗੁਜ਼ਾਰਾ ਕਿਵੇਂ ਹੋਏਗਾ, ਬੱਚਿਆਂ ਦੀਆਂ ਫੀਸਾਂ ਵਗੈਰਾ ਉਹ ਕਿਵੇਂ ਚਲਾਉਂਗੇ?
ਬਸ ਅਜੇ ਹੁਣ ਕੋਈ ਫੀਸਾਂ ਨਹੀਂ, ਕੋਈ ਕੁਛ ਨਹੀਂ ਕਰੀ ਤਾਂ ਘਰੇ ਹੀ ਨੇ, ਇੱਥੇ ਬੰਨ ਤੇ ਰਹਿੰਦੇ ਨੇ, ਉੱਧਰ ਰਵੀ ਦਾ ਪਿੰਡ ਅਜੇ ਤਾਂ।
ਹੂੰ ਇਹ ਪ੍ਰਸ਼ਾ ਇਹ ਬੰਨ ਦਾ ਪਤਾ ਲੱਗਿਆ ਕਿ ਕਿਹੜੀ ਜਗ੍ਹਾ ਤੋਂ ਸਿਮ ਰਿਹਾ, ਕੋਈ ਪੁਆਇੰਟ ਪਤਾ ਲੱਗਿਆ ਇਸ ਦਾ ਕਿੱਥੋਂ ਇਹ ਜਿਹੜਾ ਸਿਮ ਰਿਹਾ ਬੰਨ?
ਹਾਂਜੀ, ਥੱਲੋਂ ਹੀ ਸਿਮਦਾ ਪਿਆ ਹੀ ਪੁਆਇੰਟ ਦੇ ਵਿੱਚੋਂ ਹੀ।
ਅੱਛਾ।
ਹਾਂ, ਥੱਲੋਂ ਹੀ ਸਿਮਾ ਜਾਂਦਾ, ਬੰਨ ਦੇ ਥੱਲੋਂ ਹੀ ਸਿਮਾ ਜਾਂਦਾ।
ਹੂੰ ਹੂੰ ਬਾਈ ਸਾਨੂੰ ਕੁਝ ਦਿਖਾ ਰਹੇ ਨੇ। ਬਾਈ ਕੀ ਇਹ ਬੰਨ ਕਿੱਥੋਂ ਸਿੰਮੀ ਜਾਂਦਾ?
ਘੁੰਮੀ ਜਾਂਦਾ ਵਾ, ਪਾਣੀ ਚੱਲੀ ਜਾਂਦਾ ਬਸ।
ਅੱਛਾ।
ਹਾਂ, ਉਹ ਵੇਖੋ ਪਾਣੀ ਆ, ਪੱਕੀ ਸਾਰੀ ਬਹਿ ਗਈ ਥੱਲੋਂ।
ਹੂੰ ਅੱਛਾ।
ਹਾਂ, ਇਸ ਥੋੜ੍ਹੇ ਅੱਗੇ ਵੀ ਉੱਥੇ ਵੀ ਗੱਟੇ ਗੁੱਟੇ ਲਾਏ ਨੇ, ਮਸ਼ੀਨਾਂ ਮਸ਼ੀਨਾਂ ਲੱਗੀਆਂ ਰਹੀਆਂ ਨੇ, ਬਣਦੇ ਰਹੇ ਨੇ।
ਹੂੰ
ਉਹ ਤੋਂ ਜ਼ਿਆਦਾ ਕਿੱਕਰ ਵੀ ਦੋ ਤਿੰਨ ਡਿੱਗੇ ਨੇ, ਉਹ ਫਿਰ ਮਸ਼ੀਨ ਨਾਲ ਕੀਤੇ ਨੇ ਸੈੱਟ ਉਹਨਾਂ।
ਹੂੰ
ਕਰ ਗਏ ਨੇ, ਹੁਣ ਮਿੱਟੀ ਮੁੱਟੀ ਪਾਉਂਦੇ ਰਹਿੰਦੇ ਨੇ।
ਇਹ ਹੋ ਸਕਦਾ ਕੋਈ ਖੱਡ ਖੁੱਡ ਹੋਊਗੀ ਹਨਾ, ਉਸ ਦੇ ਵਿੱਚੋਂ ਪਾਣੀ ਆਈ ਜਾਂਦਾ।
ਖੁੱਡ ਨਹੀਂ ਨਹੀਂ ਸੇਮੇ ਨਾਲ, ਸੇਮ ਨਾਲ ਖੁੱਡ ਖੁੱਡ ਕੁਛ ਨਹੀਂ ਹੈਗਾ, ਸੇਮੇ ਨਾਲ ਜੀ।
ਅੱਛਾ ਅੱਛਾ,
ਹਾਂ
ਇਹ ਤਾਂ ਫਿਰ ਬੰਨ ਦਾ ਵੀ ਖਤਰਾ ਹੈਗਾ ਕਿ ਟੁੱਟ ਸਕਦਾ?
ਹਾਂਜੀ, ਹੋ ਸਕਦਾ ਪਾਣੀ ਜੀ ਵੱਧੇ ਨਾ ਦੋ ਚਾਰ ਫੁੱਟ ਹੋਰ, ਖਤਰਾ ਹੀ ਖਤਰਾ ਬਣਦਾ ਵੀ।
ਹੂੰ ਅੱਛਾ, ਇਹ ਤਾਂ ਫਿਰ ਸ਼ਹਿਰ ਨੂੰ ਵੀ ਖਤਰਾ Fazilka ਨੂੰ।
ਹਾਂ ਹਾਂਜੀ
ਹੁਣ ਤਾਂ ਚਲੋ ਤੁਹਾਡੇ ਘਰ ਫਿਰ ਸੁਰੱਖਿਅਤ ਆ ਜੇ ਥੋੜੇ ਬਹੁਤੇ।
ਹਾਂਜੀ, ਪਹੁੰਚ ਜਾਊਗਾ ਪਾਣੀ। ਹਾਂਜੀ, ਇਹ ਸਾਡੇ ਕਮਰੇ ਤਾਂ ਕਿਸੇ ਨੇ ਛੱਤਾਂ ਡਿੱਗੀਆਂ ਪਈਆਂ ਨੇ, ਕੋਈ ਸਮਾਨ ਨਿਕਲਿਆ, ਕੋਈ ਕੱਢਿਆ, ਕੋਈ ਵਿੱਚੇ ਪਿਆ ਜੇ ਤਾਂ।
ਹੂੰ ਅੱਛਾ, ਆ ਅੱਜ ਤਾਂ ਤਿੰਨੇ ਚਾਰੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ।
ਹਾਂਜੀ, ਅਸੀਂ ਪੰਜ ਘਰ ਹੈਗੇ ਇੱਥੇ, ਅਸੀਂ ਚਾਰੇ ਭਰਾ ਤੇ ਮਾਂ ਪਿਓ ਹੈਗਾ, ਪੰਜ ਘਰ ਹੈ ਇੱਥੇ ਅਸੀਂ।
ਅੱਛਾ, ਹੂੰ ਇਹ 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 ਪਰਲੇ ਪਾਸੇ ਕਿੱਥੋਂ ਕੁ ਤੱਕ ਇਹ ਜਿਹੜਾ ਪਾਣੀ ਦਾਖਲ ਹੋ ਚੁੱਕਿਆ ਹੈ?
ਹਾਂ, ਇਹ ਜੀ ਇਹ ਤਿੰਨ ਕਿੱਲਿਆਂ ਚ ਤੇ ਹੈ ਤੇ ਕਿੱਲਾ ਹੈ ਅਸੀਂ, ਤੇ ਜਿੰਨੇ ਜਿੰਨੇ ਥਾਂ ਨੀਵਾਂ ਹੈ ਉਹਦੇ ਤੇ ਪਾਣੀ ਪਹੁੰਚਦਾ ਜਾਂਦਾ ਅੱਗੇ ਅੱਗੇ।
ਅੱਛਾ, ਹੂੰ ਤਾਂ ਦੇਖੋ ਕੁਲਵਿੰਦਰ, ਕਿਉਂ ਇਹ ਇਹ ਜਿਹੜਾ ਪਾਣੀ ਹੈ ਕਹਿ ਸਕਦੇ ਇਹ ਇੱਥੋਂ ਲਗਾਤਾਰ ਜਿਹੜਾ ਸਿਮ ਰਿਹਾ।
ਹਾਂ, ਤੇ ਇਹ ਹੁਣ ਝੋਨਾ।
ਇਹ ਮੈਂ ਥੱਲੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਹਾਲਾਂਕਿ ਇਹ ਇੱਥੋਂ ਸੁਰਿੰਦਰ ਹਾਈਟ ਤੋਂ ਦਿਖਾ ਦੇਣਗੇ ਤੁਹਾਨੂੰ, ਉਹ ਮੈਂ ਜਿਹੜਾ ਇੱਥੋਂ ਇਹ ਦਿਖਾਵਾਂਗਾ ਕਿ ਕਿੱਥੋਂ ਇਹ ਜਿਹੜਾ ਪਾਣੀ ਲਗਾਤਾਰ ਇਸ ਸਮੇਂ ਕਹਿ ਸਕਦੇ ਸਿਮ ਰਿਹਾ। ਇਹ ਜਿਹੜਾ ਜਿਸ ਇਲਾਕੇ ਇੱਥੇ ਜਿਹੜੀ ਜਗ੍ਹਾ ਤੇ ਮੈਂ ਖੜਾ, ਅੱਗੇ ਚਲੋ ਗਾਰਾ, ਉਸ ਜਗ੍ਹਾ ਦੇ ਉੱਪਰ ਜਿਹੜਾ ਉਹ ਜਿੱਥੇ ਪਾਣੀ ਹੌਲੀ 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 ਜਾ ਰਿਹਾ, ਇਹ ਇਸ ਤਰੀਕੇ ਦੇ ਨਾਲ ਹੀ ਦੋ ਤਿੰਨ ਪੁਆਇੰਟ ਹੋਰ ਨੇ, ਇੱਧਰ ਆ, ਅੱਗੇ ਆ, ਅੱਗੇ ਆ, ਚਾਰ ਪੰਜ ਪੁਆਇੰਟ ਪੈ ਜਾਂਦੇ ਨੇ। ਚਾਰ ਪੰਜ ਪੁਆਇੰਟ ਇਸ ਤਰੀਕੇ ਦੇ ਨੇ ਜਿਹੜੇ ਕਹਿ ਸਕਦੇ ਬੰਨ ਨੂੰ ਕਮਜ਼ੋਰ ਕਰਦੇ ਹੋਏ ਇਸ ਸਮੇਂ ਨਜ਼ਰ ਆ ਰਹੇ ਨੇ, ਕਿਉਂਕਿ ਬੰਨ ਦੇ ਉੱਪਰ ਵੀ ਸਟ੍ਰੈਸ ਜ਼ਿਆਦਾ ਆ, ਬੰਨ ਥੱਲੋਂ ਵੀ ਲਗਾਤਾਰ ਖੋਖਲਾ ਹੋ ਰਿਹਾ ਹੈ, ਤਾਂ ਦੂਰੀ ਮਾਰ ਜਿਹੜੀ ਇਸ ਸਮੇਂ ਬੰਨ ਦੇ ਉੱਪਰ ਵੀ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਉਸੇ ਦੇ ਚੱਲਦਿਆਂ ਜਿਹੜੇ ਐਸਐਸਪੀ ਨੇ Fazilka, ਡੀਸੀ ਨੇ Fazilka, ਉਹਨਾਂ ਵੱਲੋਂ ਇਹ ਆਦੇਸ਼ ਵੀ ਦਿੱਤੇ ਗਏ ਨੇ ਕਿ ਜਿਹੜਾ ਇੱਥੋਂ ਕਾਵਾਂ ਵਾਲੀ ਪਿੰਡ ਤੋਂ ਜਦੋਂ ਅੰਦਰ ਦਾਖਲ ਹੁੰਨੇ ਆ, ਇਹ ਪਿੰਡ ਤੋਂ ਪਹਿਲਾਂ ਜਿੱਥੇ ਫਿਰਨੀ ਆ ਜਾਂਦੀ ਆ, ਉੱਥੇ ਜਿਹੜੀ ਪੁਲਿਸ ਫੋਰਸ ਲਗਾ ਕੇ ਉੱਥੋਂ ਰਾਸਤੇ ਨੂੰ ਬੰਦ ਕਰ ਦਿੱਤਾ ਗਿਆ ਕਿ ਉੱਥੋਂ ਜਿਹੜਾ ਅੱਗੇ ਕਿਸੇ ਨੂੰ ਨਾ ਆਉਣ ਦਿੱਤਾ ਜਾਵੇ, ਕਿਉਂਕਿ ਜ਼ਿਆਦਾ ਵਹੀਕਲਾਂ ਦੀ ਮੂਵਮੈਂਟ ਰਹੇਗੀ ਤਾਂ ਉਸ ਦਾ ਵੀ ਸਿੱਧੇ ਤੌਰ ਤੇ ਖਤਰਾ ਹੈ। ਦੂਸਰਾ ਜੋ ਟੀਮਾਂ ਤੈਨਾਤ ਕੀਤੀਆਂ ਗਈਆਂ ਨੇ ਉਹਨਾਂ ਨੂੰ ਵੀ ਅੱਗੇ ਪਿੱਛੇ ਕਰਨ ਵਾਸਤੇ ਜਾਂ ਉਹਨਾਂ ਨੂੰ ਲੈ ਕੇ ਆਉਣ ਵਾਸਤੇ, ਜਾਣ ਵਾਸਤੇ, ਜਾਂ ਉਹਨਾਂ ਨੇ ਜੋ ਆਪਣਾ ਕੰਮਕਾਜ ਕਰਨਾ, ਉਹਨਾਂ ਨੂੰ ਕਾਫੀ ਤਰ੍ਹਾਂ ਦੀਆਂ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਨੇ। ਪਰ ਹੁਣ ਇਹ ਖਤਰਾ ਟਲੇਗਾ ਕਿਸ ਤਰੀਕੇ? ਜਾਂ ਤਾਂ ਇਹ ਹੈ ਕਿ ਜਿਸ ਤਰੀਕੇ ਚਲੋ ਅੱਜ ਮੌਸਮ ਸਾਫ਼ ਹੈ ਤੇ ਇਸ ਤਰੀਕੇ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਰਹੇ, ਮੌਸਮ ਸਹੀ ਰਿਹਾ, ਪਿੱਛੇ ਜਿਹੜੇ ਇਲਾਕੇ ਨੇ ਫਿਰੋਜ਼ਪੁਰ ਹਰੀਕੇ ਤੋਂ ਉੱਪਰ ਦੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਮੌਸਮ ਸਹੀ ਰਿਹਾ, ਤਾਂ ਕਹਿ ਸਕਦੇ ਇੱਥੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਸੁਧਰ ਸਕਦੇ ਨੇ। ਪਰ ਜੇਕਰ ਮੌਸਮ ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਖਰਾਬ ਰਿਹਾ ਤਾਂ ਇਹ ਸਥਿਤੀ ਹੋਰ ਕਿਤੇ ਨਾ ਕਿਤੇ ਕਹਿ ਸਕਦੇ ਭਿਆਨਕ ਹੋ ਸਕਦੀ ਹੈ। ਅਤੇ ਜਿਵੇਂ ਪਾਣੀ ਦਾ ਪੱਧਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਸਾਹਮਣੇ ਐਨਡੀਆਰਐਫ ਦੀਆਂ ਟੀਮਾਂ ਹੋਣ, ਚਾਹੇ ਕਹਿ ਸਕਦੇ ਵੱਖ-ਵੱਖ ਸਮਾਜ ਸੇਵੀ ਸਮਾਜ ਸੇਵੀ ਸੰਸਥਾਵਾਂ ਹੋਣ। ਹਾਂਜੀ ਹਾਂਜੀ ਭਾਜੀ।
ਆਹ ਵੇਖੋ, ਜਦੋਂ ਐਵੇਂ ਲੈ ਕੇ ਆਉਂਦੇ ਨਾ ਤੇਜ਼, ਇਹਨਾਂ ਨੂੰ ਬਹੁਤ ਵਾਰੀ ਆਖਿਆ ਦੀਆਂ ਛੱਲਾਂ ਬਹੁਤ ਜ਼ਿਆਦੀਆਂ ਵੱਜਦੀਆਂ, ਇਹਦੇ ਨਾਲ ਵੀ ਬੰਨ ਨੂੰ ਨੁਕਸਾਨ ਹੈ, ਖੰਮਾਂ ਬਹੁਤ ਜ਼ਿਆਦੀਆਂ ਡਿੱਗਦੀਆਂ ਪਈਆਂ ਨੇ।
ਹੂੰ
ਅਸੀਂ ਬੜੀ ਅਪੀਲ ਕੀਤੀ ਇਹਨਾਂ ਨੂੰ ਵੀ ਇਹਨੂੰ ਰਮਾਨ ਨਾਲ ਲੈ ਆਓ, ਪਰ ਫਿਰ ਵੀ ਇਹ ਹੁਣੇ ਤੁਸੀਂ ਦੇਖੋ ਵੀ ਆਹ ਛੱਲ ਕਿਵੇਂ ਬਣ ਕੇ ਆ ਰਹੀ ਆ।
ਹੂੰ ਅੱਛਾ। ਹੂੰ
ਐਵੇਂ ਇਹਦੇ ਤੇ ਲਾਓ ਕੈਮਰਾ ਤੇ ਐਵੇਂ ਬਣ ਕੇ ਵੇਖੋ, ਸਿੱਧੀ ਬੰਨ ਨਾ ਵੱਜਣੀ ਆਣ ਕੇ।
ਆ ਛੱਲ ਜੋ ਛੱਲ ਵੱਜਦੀ ਹੈ।
ਆ ਵੀ ਇਹਨੂੰ ਥੋੜਾ ਜਿਹਾ ਦੂਰੋਂ ਲਾਇਆ ਕਰੋ, ਵੀ ਇਹ ਨਹੀਂ ਆਂਦੇ ਵੀ ਨਾ ਚਲਾਓ, ਪਰ ਥੋੜੀ ਜਿਹੀ ਦੂਰੋਂ ਆਵੇ ਵੀ ਬੰਨ ਵੀ ਬਚਿਆ ਰਵੇ।
ਹੂੰ ਪਰ ਐਨਡੀਆਰਐਫ ਦੀਆਂ ਟੀਮਾਂ ਤਾਂ ਮੈਨੂੰ ਲੱਗਦਾ ਸਾਹਮਣੇ ਲੈ ਕੇ ਆਉਂਦੀਆਂ, ਅੱਗੋਂ ਘੁਮਾਉਂਦੀਆਂ ਲਿਆ ਕੇ।
ਬੜੀ ਅਪੀਲ ਕੀਤੀ ਆ ਜੀ, ਪਰ ਫਿਰ ਵੀ ਜਿਵੇਂ ਆ ਆ ਗਏ ਨੇ, ਚਲੋ ਸੇਵਾ ਵਾਸਤੇ ਜਾ ਰਹੇ ਨੇ, ਪਰ ਇੱਧਰ ਦਾ ਵੀ ਬਚਾਅ ਕੀਤਾ ਜਾਵੇ ਨਾ।
ਹੂੰ
ਸਾਨੂੰ ਅੱਜ ਵੀਹ ਦਿਨ ਹੋ ਗਏ ਨੇ ਇੱਥੇ ਬੰਨ ਤੇ, ਮੰਨ ਕੇ ਚਲੋ ਅਸੀਂ ਨਿਗਰਾਨੀ ਕਰ ਆਪਣਾ ਹੀ ਇੱਥੇ ਨਾਲ ਹੀ ਹੈ ਜੀ।
ਤੁਹਾਡਾ ਘਰ ਤੁਹਾਡਾ ਘਰ ਕਿਹੜਾ ਹੈ? ਅੱਛਾ, ਤੁਹਾਡਾ ਵੀ ਨਾਲ ਹੀ ਆ।
ਆਹ ਬੰਨ ਤੋੜ ਹੀ ਸਾਰਾ ਹੀ ਐਵੇਂ ਸਿੰਮਿਆ ਪਿਆ ਜੀ, ਸਾਰਾ ਹੀ ਨਾਲ ਨਾਲ ਸਾਰਾ। ਦੇਖੋ ਪਾਣੀ ਕਿੰਨਾ ਹੋ ਗਿਆ, ਜਿਵੇਂ ਆ ਨਾਲ ਆਉਂਦੇ ਹੁਣੇ ਵੇਖੋ ਆ ਛੱਲ ਜਿਹੜੀ ਆ ਰਹੀ, ਇਹਨੇ ਪੂਰਾ ਜ਼ੋਰ ਨਾਲ ਵੱਜਣਾ ਇੱਥੇ ਤੇ ਖੰਮਾਂ ਥੱਲੇ ਡਿੱਗ ਪੈਂਦੀਆਂ ਉਸ ਵੇਲੇ।
ਹੂੰ ਹੂੰ
ਅਸੀਂ ਬਹੁਤ ਅਪੀਲ ਕੀਤੀ ਆ, ਪਰ ਫਿਰ ਵੀ ਬਹੁਤ ਤੇਜ਼ ਆਉਂਦੇ ਨੇ।
ਡਰ ਤਾਂ ਬਹੁਤ ਰਹਿੰਦਾ ਹੋਣਾ ਕਿ
ਡਰ ਬਹੁਤ ਜੀ, ਦੇਖੋ ਕੀ ਹਾਲ ਬਣਿਆ ਪਿਆ।
ਹੂੰ ਹਜੇ ਤਾਂ ਹਜੇ ਤਾਂ ਦੇਖੋ ਬੰਨ ਸਿਮ ਰਿਹਾ ਇਕੱਲਾ, ਜੇਕਰ ਬਾਏ ਚਾਂਸ ਨਾ ਜਾਣੇ ਟੁੱਟ ਗਿਆ।
ਹਾਂਜੀ ਹਾਂਜੀ, ਇਹ ਤੋੜ ਹੀ ਸਾਰਾ ਹੀ ਬੰਨ ਜੀ, ਨਾਲ ਨਾਲ ਜਾ ਕੇ ਵੇਖੋ ਸਾਰੇ ਉਹ ਪਿੰਡ ਤੱਕ ਤੋੜ ਹੀ ਐਵੇਂ ਹੈ ਜੀ, ਬਿਲਕੁਲ ਹੀ ਇਹੋ ਹਾਲਾਤ ਨੇ।
ਅੱਛਾ,
ਬਿਲਕੁਲ ਦੇਖੋ ਪਾਣੀ ਕਿੰਨਾ ਹੋ ਗਿਆ ਸਾਈਡ ਤੇ ਸਿਮ ਸਿਮ।
ਇਸ ਦਾ ਹੱਲ ਹੋ ਸਕਦਾ ਕੋਈ, ਜੇਕਰ ਜ਼ਰੂਰਤ ਹੋਵੇ ਕੀ ਹੱਲ ਹੋ ਸਕਦਾ ਇਸ ਦਾ?
ਇਹਦਾ ਹੱਲ ਇਹੋ ਹੀ ਹੈ ਜੀ, ਇੱਕ ਵਾਰੀ ਬੰਨ ਜਿਵੇਂ ਕਿ ਇਹ ਮਾੜਾ ਹੈ, ਰੇਤਾ ਦਾ ਵੱਜਾ ਆ, ਇਹਦੇ ਕੋਈ ਮਿੱਟੀ ਨਹੀਂ ਲੱਗੀ, ਕੋਈ ਗੱਟੇ ਨਹੀਂ ਲੱਗੇ।
ਹੂੰ ਹੂੰ
ਇਹ ਹਰ ਸਾਲ ਹੀ ਚਲੋ ਸਿੰਮਦਾ ਐਵੇਂ, ਪਰ ਇਹਨਾਂ ਵੀ ਆਪਾਂ ਬਚਾਅ ਤਾਂ ਕਰ ਸਕਦੇ ਹਾਂ ਜੀ ਇਹਦਾ।
ਹੂੰ
ਵੀ ਜਿਵੇਂ ਇਹ ਆਉਂਦੇ ਨੇ ਥੋੜਾ ਜਿਹਾ ਦੂਰ ਜਾਣ, ਛੱਲ ਨਾ ਵੱਜੇ।
ਹੂੰ ਕਿ ਸਾਹਮਣੇ ਸਾਹਮਣੇ ਉੱਪਰੋਂ ਲਿਆ ਕੇ ਘੁਮਾ ਨਾ।
ਹਾਂ ਵੀ ਬਹੁਤ ਜਗ੍ਹਾ ਹੈ, ਬਹੁਤ ਜਗ੍ਹਾ ਜੇ ਇੱਥੇ ਆਉਣਾ ਤੇ ਛਪੈਦਾ ਦੇ ਪਰਲੇ ਪਾਸੇ ਵੀ ਆ ਸਕਦੇ, ਥੋੜੇ ਸਲੋ ਆ ਸਕਦੇ।
ਹਾਂ।
ਕੋਈ ਜ਼ਰੂਰੀ ਤਾਂ ਨਹੀਂ ਵੀ ਆਪਾਂ ਇੰਨੀ ਤੇਜ਼ ਹੀ ਇਹਨੂੰ ਲਿਆਉਣਾ।
ਹੂੰ ਹੂੰ
ਆਪਾਂ ਇਹ ਵੀ ਨਹੀਂ ਆਂਦੇ ਵੀ ਇਹਨਾਂ ਨੂੰ ਰੋਕੀਏ ਇੱਥੇ, ਮੰਨ ਕੇ ਚੱਲੋ, ਪਰ ਆ ਬਹੁਤ ਛੱਲ ਬਹੁਤ ਜ਼ਿਆਦਾ ਵੱਜਦੀ ਇੱਥੇ। ਥੋੜਾ ਜਿਹਾ ਅੱਗੇ ਕੱਲ ਦੋ ਥਾਵਾਂ ਤੇ ਹੀ ਗੱਟੇ ਲਵਾਏ ਜੀ ਗੱਲ।
ਅੱਛਾ,
ਹਾਂ ਕਿ ਅਪੀਲ ਵੀ ਬਹੁਤ ਕੀਤੀ ਆ, ਡੀਸੀ ਮੈਡਮ ਨੂੰ ਬਹੁਤ ਅਪੀਲ ਕੀਤੀ ਆ।
ਅੱਗੇ ਹਾਂ, ਅੱਜ ਅੱਜ ਮੈਨੂੰ ਲੱਗਦਾ ਡੀਸੀ ਮੈਡਮ ਨੇ ਰਾਹ ਬੰਦ ਕਰਤਾ, ਕਹਿੰਦੇ ਬੰਨ ਬਹੁਤ ਕਮਜ਼ੋਰ ਹੈ।
ਹਾਂਜੀ ਹਾਂਜੀ, ਰਾਹ ਵੀ ਬੰਦ ਵੇਖਣ ਵਾਲੇ ਸਾਰੇ ਹੀ। ਹਾਂ ਉਹ ਵੀ ਉੱਥੇ ਕੱਲ ਵੀ ਅਸੀਂ ਦੋ ਜਗ੍ਹਾ ਤੇ ਗੱਟੇ ਲਵਾਏ ਆ ਜੀ।
ਹੂੰ
ਜਿਵੇਂ ਆਉਂਦੇ ਆ ਬਾਅਦ ਛੱਲਾਂ ਬਹੁਤ ਵੇਖੋ ਹੋਣੇ ਨੇ, ਬਹੁਤ ਜ਼ਿਆਦੀਆਂ ਵੱਜਣਗੀਆਂ ਜੀ।
ਹੂੰ
ਤੇ ਸਾਨੂੰ ਇਸ ਚੀਜ਼ ਦੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਇਹਨੂੰ ਥੋੜਾ ਸਲੋ ਲਿਆਂਦਾ ਜਾਵੇ, ਥੋੜਾ ਜਿਹਾ ਦੂਰੋਂ ਲਿਆਂਦਾ ਜਾਵੇ।
ਹੂੰ ਤਾਂ ਦੇਖੋ ਇਹ ਵੀ ਇਹ ਵੀ ਇੱਕ ਰੀਜ਼ਨ ਹੈ ਕੁਲਵਿੰਦਰ। ਦੇਖੋ ਜਦੋਂ ਕੋਈ ਮੋਟਰ ਬੋਟ ਚੱਲਦੀ ਆ ਤਾਂ ਆ ਬਾਏ ਰਾਸਤੇ ਦੇ ਵਿੱਚ ਜਦੋਂ ਇੱਥੋਂ ਰਾਸਤੇ ਦੇ ਵਿੱਚ ਆਉਂਦੀ ਹੈ ਮੋਟਰ ਬੋਟ, ਤਾਂ ਉਹਦੀ ਸਪੀਡ ਜਦੋਂ ਜ਼ਿਆਦਾ ਤੇਜ਼ ਹੁੰਦੀ ਆ ਤਾਂ ਉਹ ਇੱਕ ਛੱਲ ਬਣਾਉਂਦੀ ਆ। ਜਦੋਂ ਤੇਜ਼ ਛੱਲ ਆ ਕੇ ਬੰਨ ਨੂੰ ਵੱਜਦੀ ਆ ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜਾ ਇੱਕ ਖੋਰਾ ਲਾਉਂਦੀ ਆ, ਉਸ ਦੇ ਵਿੱਚ ਬੰਨ ਦੇ ਵਿੱਚ ਖਾਰ ਪੈਣੀ ਸ਼ੁਰੂ ਹੋ ਜਾਂਦੀ ਹੈ। ਅਤੇ ਉਹ ਇਸੇ ਤਰ੍ਹਾਂ ਲੋਕਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਚਲੋ ਲੋ ਜੋ ਸਮਾਜ ਸੇਵੀ ਸੰਸਥਾਵਾਂ ਨੇ ਉਹ ਇੱਥੇ ਆ ਰਹੀਆਂ ਨੇ, ਇਹ ਲੋਕਾਂ ਦੀ ਸੇਵਾ ਕਰਨ ਵਾਸਤੇ, ਮਦਦ ਕਰਨ ਵਾਸਤੇ ਅੱਗੇ ਆਈਆਂ ਨੇ, ਪਰ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉਹ ਸਾਹਮਣੇ ਵਾਲੇ ਜਿਹੜੇ ਸਪੈਦੇ ਨੇ, ਇੱਕ ਤਾਂ ਜਿਹੜੀ ਮੋਟਰ ਬੋਟ ਹੈ ਇੱਥੇ ਆ ਕੇ ਬੰਨ ਦੇ ਨਜ਼ਦੀਕ ਆ ਕੇ ਹੌਲੀ ਕਰ ਲਵੋ ਕਿ ਛੱਲ ਨਾ ਵੱਜੇ। ਦੂਸਰਾ ਤੁਸੀਂ ਥੋੜਾ ਬੰਨ ਤੋਂ ਉਸ ਨੂੰ ਦੂਰੋਂ ਘੁਮਾ ਲਓ ਕਿ ਬੰਨ ਦੇ ਨੇੜਿਓਂ ਨਾ ਉਹਨੂੰ ਭਜਾਓ ਤਾਂ ਕਿ ਛੱਲ ਹੈ ਜਿਹੜੀ ਬੰਨ ਤੱਕ ਨਾ ਟੱਚ ਹੋਵੇ, ਕਿਉਂਕਿ ਕਹਿੰਦੇ ਅੱਗੇ ਵੀ ਕਾਫੀ ਥਾਵਾਂ ਤੋਂ ਜਿਹੜਾ ਬੰਨ ਆ ਉਹ ਸਿਮ ਰਿਹਾ ਅਤੇ ਬੰਨ ਸਿਮਣ ਕਰਕੇ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਨੁਕਸਾਨ, ਦਿੱਕਤ, ਪਰੇਸ਼ਾਨੀ ਲੋਕਾਂ ਨੂੰ ਝੱਲਣੀ ਪੈ ਸਕਦੀ ਆ।
ਜੀ ਜੀ ਠੀਕ ਹੈ, ਠੀਕ ਹੈ, ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ, ਬਹੁਤ।